ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਅੱਜ ਆਪਾਂ ਆਏ ਆ ਵੀਡੀਓ ਬਣਾਉਣ, ਆਪਾਂ ਤੁਹਾਨੂੰ ਜਾਨਵਰਾਂ ਦਾ ਸ਼ੌਕ ਕਰਾਉਣੇ ਆ, ਬਾਈ ਵਿੱਕੀ ਤੇ ਬਾਈ ਪ੍ਰੀਤਮ ਦੇ ਜਾਨਵਰ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਈ, ਨਵੇਂ ਬੰਦੇ ਆ ਤੇ ਕਬੂਤਰ ਤਿਆਰ ਕਰਿਆ ਇਹਨਾਂ ਨੇ, ਨਸਲ ਬਣਾਈ ਆ, ਪੂਰੇ ਟੌਪ ਦੇ ਕਬੂਤਰ ਆ ਬਾਈ। ਤੇ ਆਹ ਬਾਈ ਪੁੰਨੂ ਵਾਲੇ ਕਬੂਤਰਾਂ ਚੋਂ ਇਹਦੇ ਵੀ ਬੱਚੇ ਬਹੁਤ ਉੱਡਿਆ ਬਾਈ। ਤੇ ਪਿਛਲੇ ਸਾਲ ਬਾਈ ਤਸੱਲੀਆਂ ਹੀ ਕਰਾਈਆਂ, ਵਧੀਆ ਹਿੱਸਾ ਲੈ ਲੈਂਦੇ ਬਾਈ, ਵਧੀਆ ਬਾਜ਼ੀਆਂ ਜਿੱਤੀਆਂ ਐਤਕੀ ਬਾਈਆਂ ਨੇ, ਕਬੂਤਰ ਪੂਰੇ ਘੈਂਟ ਬਣਾਏ ਪਿਆ। ਇਹ ਪੁੰਨੂ ਵਾਲੇ ਕਬੂਤਰਾਂ ਦੇ ਚਿੱਟੀਆਂ ਦਾ ਬਾਈ ਕਾਲਾ ਸਿਰਾ ਤੇ ਡੱਬੀ ਨੂੰ ਡੱਬੀਆਂ ਨੰਬਰਾਂ ਇਹਦੀਆਂ ਕਾਲੀਆਂ ਚਿੱਟੀਆਂ। ਥੱਲੇ ਲੌਸ ਆ ਬਾਈ, ਲੱਪਾ ਬੈਠ ਵਾਲੇ ਥਾਂ ਤੇ, ਤੇ ਡੱਬੀ ਪੂਛ ਆ, ਚਿੱਟੇ ਕਾਲੇ ਖੰਭ ਆ ਬਾਈ, ਬਹਿੜੇ ਵਰਗਾ ਕਬੂਤਰ। ਦੱਸਿਓ ਭਰਾ ਮੇਰੇ। ਤੇ ਆਹ ਬਾਈ ਉਸੇ ਕਬੂਤਰ ਦਾ ਪੁੱਤ ਆ ਇਹ। ਤੇ ਇਹਦੇ ਵੀ ਐਤਕੀ ਪੱਠੇ ਕਢਾਏ ਵੇ, ਗਾਂਹ ਛੱਡਣੇ ਆ ਹੁਣ ਬਾਜੀ। ਤਸੱਲੀਆਂ ਹੀ ਕਰਾਈਆਂ ਇਹਨੇ ਵੀ ਘਰੇ ਬਾਈ, ਇਹ ਕੱਟ ਲਿਆ ਸੀ, ਬਹੁਤ ਜ਼ਿਆਦਾ ਉੱਡਿਆ ਇਹ ਘਰੇ ਬੱਚਾ ਹੁੰਦਾ। ਤੇ ਗਾਹਾਂ ਹੁਣ ਇਹਦੇ ਬੱਚੇ ਕਢਾਏ, ਉਹ ਵੀ ਤਸੱਲੀਆਂ ਹੀ ਕਰਾਈਆਂ। ਖਤਰਨਾਕ ਗੱਲਬਾਤ ਹੀ ਹੈ ਬਾਈ ਪੂਰੀ ਇਹਨਾਂ ਦੀ, ਬਹੁਤ ਚੰਗੇ ਜਾਨਵਰ ਆ। ਤੇ ਜਿਹੜੇ ਭਰਾਵਾਂ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਕਰ ਲਿਓ। ਆਪਾਂ ਇਸੇ ਤਰ੍ਹਾਂ ਹੀ ਹੁਣ ਬਾਈ ਕੰਟੀਨਿਊ ਹੀ ਚਲਾਉਣਾ ਆਪਾਂ ਕੰਮ ਵੀਡੀਓ ਦਾ। ਤੇ ਵਿੱਚ ਦੀ ਬ੍ਰੇਕ ਲੱਗ ਗਈ ਸੀ, ਤੇ ਹੁਣ ਆਪਾਂ ਪਾਇਆ ਕਰਾਂਗੇ ਵੀਡੀਓ, ਵਧੀਆ ਵਧੀਆ ਜਾਣਕਾਰੀ ਵਾਲੀਆਂ ਵੀਡੀਓ, ਤੇ ਬਾਕੀ ਕਬੂਤਰਾਂ ਦਾ ਸ਼ੌਕ ਕਰਾਇਆ ਕਰਾਂਗੇ ਬਾਈਆਂ ਨੂੰ, ਚੰਗੇ ਕਬੂਤਰਾਂ ਦਾ। ਤੇ ਆਪਣੇ ਚੈਨਲ ਨਾਲ ਜੁੜਿਓ ਜਿਹੜੇ ਭਰਾ ਨਵੇਂ ਆ। ਦੇਖੋ ਕਬੂਤਰ ਮਿੱਤਰੋ, ਪੈਰ ਦਿਖਾ ਦੇ ਬਸ। ਬੈੱਡ ਦੇਖੋ ਬਾਈ ਕਬੂਤਰ ਦਾ, ਫੁੱਟ ਲੰਮਾ ਪੂਰਾ। ਸੀਮੈਂਟ ਰੰਗਾ ਸਿਰਾ। ਤੇ ਚਲੋ ਮਿੱਤਰੋ, ਲਵ you ਹੈ ਸਾਰੇ ਵੀਰਾਂ ਨੂੰ। ਤੇ ਆਪਾਂ ਪ੍ਰੋਪਰ ਵੀਡੀਓ ਬਣਾ ਕੇ ਬਾਈ ਫਿਰ ਸ਼ੌਕ ਕਰਾਵਾਂਗੇ ਤੁਹਾਨੂੰ। ਤੇ ਅੱਜ ਜਿੰਨੇ ਕੁ ਕਬੂਤਰ ਦਿਖਾਏ ਆਪਾਂ, ਦੱਸਿਓ ਕਿਵੇਂ ਲੱਗੇ। ਤੇ ਬਾਕੀ ਲਵ you ਹੈ ਸਾਰੇ ਵੀਰਾਂ ਨੂੰ।